ਮਰ ਹੋਵੇ ਮੈਂ ਕਿੱਦਾਂ ਪਾਲੂਗੀ ਮੇਰੇ ਪਿੰਡ ਚ ਗਰੰਟੀ।
ਇੱਕ ਗਰੀਬ ਘਰ ਆ ਸੇਖਵਾਂ ਪਿੰਡ, ਇੱਥੇ 30 ਸਾਲ ਦਾ ਨੌਜਵਾਨ ਜਿਹੜਾ ਕਿ ਇਹਦੇ ਛੋਟੇ ਛੋਟੇ ਦੋ ਬੱਚੇ ਨੇ, ਜਿਹੜਾ ਕਿ ਟੀਕੇ ਲਾ ਕੇ, ਨਸ਼ੇ ਦੇ ਟੀਕੇ ਲਾ ਕੇ ਇਹਦੀ ਮੌਤ ਹੋ ਚੁੱਕੀ ਹੈ। ਔਰ ਇਸ ਘਰ ਵਿੱਚ ਤਰਾਸਦੀ ਹੈ ਵੀ ਕੋਈ ਇੱਕ ਸਾਲ ਪਹਿਲਾਂ ਇਸ ਘਰ ਵਿੱਚ ਪਹਿਲਾਂ ਵੀ ਜਿਹੜਾ ਘਰ ਦਾ ਬੇਟਾ ਸੀ, ਉਹ ਵੀ ਨਸ਼ੇ ਦੇ ਟੀਕੇ ਲਾ ਕੇ ਉਹ ਵੀ ਮਰ ਗਿਆ ਸੀ। ਔਰ ਹੁਣ ਦੇਖ ਸਕਦੇ ਵੀ ਇਹਦੇ ਜਿਹੜੇ ਦੂਸਰਾ ਭਰਾ ਸੀ, ਜਿਹੜੇ ਦੋ ਨਿੱਕੇ ਨਿੱਕੇ ਬੱਚੇ ਆ, ਔਰ ਇਹ ਜਿਹੜੀ ਕੁੜੀ ਆ ਛੋਟੀ ਜਿਹੀ ਉਮਰ 'ਚ ਵਿਧਵਾ ਹੋ ਗਈ। ਕਰੀਬ 30 ਸਾਲ ਦਾ ਜਵਾਨ ਸੀ ਜਿਹੜਾ ਨਸ਼ੇ ਦੇ ਟੀਕੇ ਲਾਉਂਦਾ ਸੀ। ਉਹ ਨਸ਼ੇ ਦੇ ਟੀਕੇ ਲਾ ਲਾ ਕੇ ਤੁਸੀਂ ਆਪ ਹੀ ਦੇਖ ਸਕਦੇ ਵੀ ਸਾਡੇ ਨਾਲ ਮਾਤਾ ਜੀ ਉਹਦੀ ਮੌਜੂਦ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਗੱਲ ਹੋਈ? ਕੀ ਬੇਟੇ ਪਹਿਲਾਂ ਕਿੱਦਾਂ ਹੋਇਆ ਪੂਰਾ ਤੇ ਹੁਣ ਕਿਵੇਂ ਪੂਰਾ ਹੋਇਆ?
ਪਹਿਲਾਂ ਵੀ ਨਸ਼ੇ ਨਾਲ ਹੀ ਹੋਇਆ, ਹੁਣ ਵੀ ਨਸ਼ੇ ਨਾਲ ਹੀ ਹੋਇਆ। ਹਾਂਜੀ, ਮੇਰਾ ਤਾਂ ਘਰ ਉਜਾੜਤਾ ਨਸ਼ੇ ਨੇ। ਮੇਰਾ ਕੋਈ ਨਾ ਕੋਈ ਇਨਸਾਫ ਹੋਣਾ ਚਾਹੀਦਾ ਵਾ। ਇਹ ਪਿੰਡ ਦੇ ਵਿੱਚ ਨਸ਼ਾ ਮੁੱਕਣਾ ਚਾਹੀਦਾ ਵਾ।
ਕਿੱਦਾਂ ਨਸ਼ਾ ਮਾਤਾ, ਕਿਹੜਾ ਨਸ਼ਾ ਕਰਦੇ ਸੀ?
ਚਿੱਟੇ ਦਾ ਹੀ ਟੀਕੇ, ਚਿੱਟੇ ਦਾ ਹੀ ਲਾਉਂਦਾ ਰਿਹਾ ਇਹ, ਬਾਕੀ ਗੋਲੀਆਂ ਗਾਲੀਆਂ ਵੀ ਖਾਂਦਾ ਰਿਹਾ ਵਾ। ਹਾਂਜੀ।
ਤੇ ਜਿਹੜਾ ਦੂਜਾ ਪੁੱਤ ਮਰਿਆ, ਉਹ ਕਿੱਦਾਂ ਮਰਿਆ ਸੀ ਮਾਤਾ?
ਉਹਨੇ ਵੀ ਟੀਕਾ ਹੀ ਲਾਇਆ ਵਾ ਆਣ ਕੇ। ਬੁਖਾਰ ਚੜ੍ਹਿਆ ਸੀ, ਬੁਖਾਰ ਦੇ ਵਿੱਚ ਹੀ ਟੀਕਾ ਲਾ ਲਿਆ ਆਣ ਕੇ ਤੇ ਲੈ ਗਏ ਅਸੀਂ ਅੰਮ੍ਰਿਤਸਰ। ਅੰਮ੍ਰਿਤਸਰ ਡੈਥ ਹੀ ਹੋ ਗਈ ਉੱਥੇ ਹੀ, ਸਾਨੂੰ ਜਵਾਬ ਦੇ ਦਿੱਤਾ ਉਹਨਾਂ ਨੇ ਤੇ ਜ਼ਿਆਦਾ ਢਿੱਲਾ ਹੋ ਗਿਆ ਵਾ। ਹਾਂਜੀ।
ਤੇ ਹੁਣ ਕੀ ਚਾਹੁੰਦੇ ਤੁਸੀਂ?
ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹ ਪਿੰਡ ਦੇ ਵਿੱਚੋਂ ਨਸ਼ਾ ਮੁੱਕਣਾ ਚਾਹੀਦਾ ਵਾ।
ਪਤਾ ਲੱਗਾ ਥਾਣਾ ਵੀ ਪਿੰਡ 'ਚ ਆ?
ਹਾਂਜੀ, ਥਾਣਾ ਪੇ ਸੇਵਾ ਸਿੰਘ ਸੇਖਵਾਂ ਦਾ ਪਿੰਡ ਵਾ। ਹਾਂਜੀ।
ਸਾਡਾ ਪਿੰਡ ਦੇ ਉਹਨਾਂ ਦੇ ਭਾਈ ਸਾਹਿਬ ਮੌਜੂਦ ਨਾਲ ਗੱਲਬਾਤ ਕਰਾਂਗੇ। ਭਾਜੀ, ਕਿੱਦਾਂ ਤੁਹਾਨੂੰ ਲੱਗਾ ਵੀ ਨਸ਼ਾ, ਕੀ ਕਾਰਨ ਹੋਇਆ ਸਾਰੀ ਗੱਲ?
ਭਾਜੀ, ਪਤਾ ਕੀ ਹੈ, ਇਹ ਵੇਖੋ, ਇੱਥੇ ਚਿੱਟੇ ਦਾ ਜਿਹੜਾ ਕੰਮ ਵਾ ਨਾ, ਇਹ ਨਹੀਂ ਬੰਦ ਹੁੰਦਾ। ਇਹ ਅੱਗੇ ਵੀ ਇੱਕ ਛੋਟਾ ਭਰਾ ਸੀ ਇਹਦਾ, ਉਹ ਗਿਆ, ਹੁਣ ਇਹ ਚਲਾ ਗਿਆ ਵਾ। ਇਹਦਾ ਸਹਾਰਾ ਕੋਈ ਨਹੀਂ, ਨਾ ਇਹਦਾ ਆਦਮੀ ਆ। ਇਹਦੇ ਸਿਰ ਤੇ ਤਾਂ ਚਲੋ ਹੈ ਹੀ ਨਹੀਂ, ਹੁਣ ਇਹਨਾਂ ਦੇ ਸਿਰ ਤੋਂ ਵੀ ਗਿਆ ਆ। ਛੋਟੇ ਛੋਟੇ ਬੱਚੇ ਆ, ਇਹਨਾਂ ਨੇ ਕਿੱਦਾਂ ਪਾਲਣਾ ਵਾ? ਕੋਈ ਵੇਖੋ, ਕਮਰੇ ਇਹਨਾਂ ਦੇ ਡਿੱਗਣ ਡਏ ਆ, ਤੇ ਕੋਈ ਨਾ ਕੋਈ ਇਨਸਾਫ ਚਾਹੀਦਾ। ਦੂਜਾ ਇਹ ਹੈ ਕਿ ਮਤਲਬ ਪਿੰਡ ਦੇ ਵਿੱਚੋਂ ਚਿੱਟਾ ਮੁੱਕਣਾ ਚਾਹੀਦਾ। ਥਾਣਾ ਸਾਡੇ ਕੋਲ ਹੀ ਆ, ਪਰ ਕੋਈ ਕਾਰਵਾਈ ਨਹੀਂ। ਜੇ ਹੋਵੇ ਤੇ ਆ ਬੰਦ ਹੋ ਜੇ ਕੰਮ, ਪਰ ਨਹੀਂ ਹੁੰਦੀ।
ਹੁਣ ਇਹ ਮਤਲਬ ਇਹ ਕਿਵੇਂ ਮਰਿਆ, ਕਿ ਘਟਨਾ ਕਿੱਦਾਂ ਹੋਈ ਹੁਣ?
ਇਹ ਘਟਨਾ ਟੀਕਾ ਹੀ ਲਾਇਆ ਇਹਨੇ ਤੇ ਮੁੜ ਕੇ ਲੈ ਕੇ ਗਏ ਅੰਮ੍ਰਿਤਸਰ ਤੇ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਨਹੀਂ, ਇਹ ਜ਼ਿਆਦਾ ਹੋ ਗਿਆ ਕੰਮ।